Audio Jungle.
ਕੱਲ੍ਹ ਅਠਾਈ ਦਸੰਬਰ ਨੂੰ ਵੈਸਟ ਬੰਗਾਲ ਤੋਂ ਆਏ ਟੂਰਿਸਟ ਨਾਲ, ਜਦੋਂ ਕਿ ਉਹ ਈ ਰਿਕਸ਼ਾ ਤੇ ਟਰੈਵਲ ਕਰ ਰਹੇ ਸੀਗੇ, ਤੇ ਈ ਰਿਕਸ਼ਾ ਚਾਲਕ ਅਤੇ ਉਹਦੇ ਹੋਰ ਦੋਸਤਾਂ ਨੇ ਸਨੈਚਿੰਗ ਕਰਦੇ ਹੋਏ ਉਹਨਾਂ ਕੋਲੋਂ ਉੱਨੀ ਹਜ਼ਾਰ ਰੁਪਏ ਅਤੇ ਤਿੰਨ ਮੋਬਾਈਲ ਫੋਨ ਸਨੈਚ ਕਰ ਲਏ ਸੀਗੇ। ਉਸ ਤੋਂ ਬਾਅਦ ਜਿਵੇਂ ਕਿ ਆਪਣੇ Commissioner of Police Gurpreet Singh Bhullar the crime ਦੇ ਅਗੇਂਸਟ ਜ਼ੀਰੋ ਟੋਲਰੈਂਸ ਪਾਲਿਸੀ ਹੈ, ਉਹਦੇ ਤਹਿਤ ਥਾਣੇ ਬੀ-ਡਿਵੀਜ਼ਨ ਦੀ ਪੁਲਿਸ ਨੇ ਸਖਤ ਕਾਰਵਾਈ ਕਰਦੇ ਹੋਏ ਦੋ ਘੰਟਿਆਂ ਦੇ ਵਿੱਚ ਵਿੱਚ ਇਸ ਵਾਰਦਾਤ ਨੂੰ ਟਰੇਸ ਕੀਤਾ ਅਤੇ ਜਿਹੜੇ ਤਿੰਨ ਸਨੈਚਰ ਹੈ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ। ਜਿਵੇਂ ਕਿ ਪਹਿਲਾਂ ਵੀ ਸਾਡੀ ਵਾਰਦਾਤਾਂ ਹੋਈ ਹੈ, ਉਹਨਾਂ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਹਰ ਵਾਰਦਾਤ ਨੂੰ ਟਰੇਸ ਕਰਦੇ ਹੋਏ Commissioner of Police Gurpreet Singh Bhullar, ਉਹਨਾਂ ਦੀ ਅਗਵਾਈ ਹੇਠ ਟੀਮਾਂ ਸਾਡੀ ਸਤਰਕ ਹੈ ਤੇ ਜਲਦ ਹੀ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਸਾਡੀ ਟੀਮ, ਵੱਖ-ਵੱਖ ਟੀਮਾਂ ਬਣਾਈ ਗਈ ਹੈ ਜਿਹੜੇ ਕਿ ਉਹਨਾਂ ਤੇ ਲਗਾਤਾਰ ਰੇਡ ਕਰ ਰਹੀ ਹੈ ਤੇ ਸਾਨੂੰ ਬਹੁਤ ਜਲਦੀ ਉਮੀਦ ਹੈ ਕਿ ਇਹ ਵ- ਜਿਹੜੇ ਤਿੰਨ ਸਨੈਚਰ ਨੇ, ਇਹਨਾਂ ਨੂੰ ਕਾਬੂ ਕਰਕੇ ਜਿਹੜੀ ਕਿ ਰਿਕਵਰੀ ਹੈ ਉਹ ਕੀਤੀ ਜਾਏਗੀ।